ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਚਰਨਜੀਤ ਸਿੰਘ ਖਿਆਲੀਵਾਲਾ ਅਤੇ ਨਾਲ ਸਮੂਹ ਸੰਗਤ ਓਮੈਕਸ ਸਿਟੀ, ਸਾਡੇ ਪ੍ਰਧਾਨ ਜੀ ਸਰਦਾਰ ਗੁਰਬਚਨ ਸਿੰਘ ਜੀ ਅਤੇ ਸਮੁੱਚੀਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ, ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ 555ਵਾਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਓਮੈਕਸ ਸਿਟੀ ਕਲੋਨੀ ਦੇ ਅੰਦਰ nagar kirtan ਨੂੰ ਲੈ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਨ ਲਈ ਸਮੁੱਚੀਆਂ ਓਮੈਕਸ ਸਿਟੀ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ, ਨਗਰ ਖਿਆਲੀ ਵਾਲਿਆਂ ਦੀਆਂ ਸੰਗਤਾਂ ਅਤੇ ਹੋਰ ਆਸੇ-ਪਾਸੇ ਦੀਆਂ ਸੰਗਤਾਂ ਵੱਲੋਂ ਬੜੇ ਪ੍ਰੇਮ ਸ਼ਰਧਾ ਭਾਵਨਾ ਦੇ ਨਾਲ ਅੱਜ ਇਹ nagar kirtan ਨਗਰ ਓਮੈਕਸ ਸਿਟੀ ਕਲੋਨੀ ਅੰਦਰ ਕੱਢਿਆ ਜਾ ਰਿਹਾ ਹੈ। ਅਸੀਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਪਾਤਸ਼ਾਹ ਜੀ ਦਾ, ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟ ਕੋਟ ਵਾਰ ਸ਼ੁਕਰਾਨਾ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਨਿਮਾਣਿਆਂ ਨੂੰ ਮਾਣ ਬਖਸ਼ਿਆ। ਇਸ ਕਲੋਨੀ ਅੰਦਰ ਗੁਰੂ ਘਰ ਦੀ ਸੱਚੇ ਪਾਤਸ਼ਾਹ ਨੇ ਦਾਤ ਬਖਸ਼ਿਸ਼ ਕੀਤੀ ਹੈ। ਸਾਡੇ ਨਾਲ ਸਾਡੀ ਓਮੈਕਸ ਸਿਟੀ ਦੀਆਂ ਸਮੁੱਚੀਆਂ ਹੀ ਕਮਿਊਨਿਟੀਆਂ, ਸਾਡੇ ਹਿੰਦੂ ਵੀਰ, ਸਾਰੀ ਹਿੰਦੂ ਕਮਿਊਨਿਟੀ ਬੜੇ ਪ੍ਰੇਮ ਉਤਸ਼ਾਹ ਦੇ ਨਾਲ ਮੰਦਰ, ਸ਼ਿਵ ਮੰਦਰ ਦੇ ਵਿੱਚ ਇੱਥੇ ਉਹਨਾਂ ਨੇ ਬੜਾ nagar kirtan ਨੂੰ ਜੀ ਆਇਆਂ ਕਹਿਣ ਲਈ ਬੜਾ ਵੱਡਾ ਪ੍ਰੋਗਰਾਮ ਲਿਖਿਆ ਹੈ। ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਮੁੱਚੀ ਓਮੈਕਸ ਸਿਟੀ ਕਲੋਨੀ ਦਾ, ਜੋ ਹਰ ਇੱਕ ਵਸਨੀਕ ਹੈ ਇਸ ਕਲੋਨੀ ਦਾ, ਇਸ ਇਲਾਕੇ ਦੀਆਂ ਸੰਗਤਾਂ ਦਾ, ਇੱਥੋਂ ਦੇ ਨਗਰ ਨਿਵਾਸੀ ਦਾ, ਜਿੰਨੇ ਸੇਵਾਦਾਰ ਆਏ ਨੇ, ਪ੍ਰੈਸ ਵਾਲੇ ਵੀਰ ਨੇ ਜਾਂ ਗੱਤਕੇ ਵਾਲੇ ਵੀਰ ਨੇ, ਕੀਰਤਨ ਵਾਲੇ ਸਿੰਘ ਨੇ, ਹੋਰ ਢਾਡੀ ਸਿੰਘ ਨੇ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ, ਧੰਨਵਾਦ ਕਰਦੇ ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜੋ ਕਿ ਸਾਨੂੰ ਸਾਰਿਆਂ ਨੇ ਆਪਣਾ ਬੜਾ ਕੀਮਤੀ ਸਮਾਂ ਦੇ ਕੇ ਨਿਵਾਜਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਲਾ ਸਰਬੱਤ ਵਾਲਾ ਸੱਚੇ ਮਨ ਲੋੜ ਤੂੰ, ਨਾਮ ਵਾਲਾ ਧਨ ਜਿੰਨਾ ਜੋੜ ਸਕੇ ਜੋੜ ਤੂੰ। ਭਲਾ ਸਰਬੱਤ ਵਾਲਾ ਸੱਚੇ ਮਨ ਲੋੜ ਤੂੰ, ਨਾਮ ਵਾਲਾ ਧਨ ਜਿੰਨਾ ਜੋੜ ਸਕੇ ਜੋੜ ਤੂੰ। ਸਦਾ ਹੋਵਣਾ ਸਹਾਈ ਤੇਰਾ ਜਾਵਣੇ, ਜਦ ਲੇਖਾ ਹੋਣਾ ਤਿਲ ਤਿਲ ਦਾ। ਇਹ ਜੋ ਮਿਲਿਆ ਏ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਇਹ ਜੋ ਮਿਲਿਆ ਏ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਕਰ ਸ਼ੁਕਰਾਨਾ ਉਸ ਪਰਵਰਦਿਗਾਰ ਦਾ, ਜਿਹੜਾ ਹਰ ਵੇਲੇ ਤੇਰੇ ਕਾਰਜ ਸਵਾਰਦਾ। ਕਰ ਸ਼ੁਕਰਾਨਾ ਉਸ ਪਰਵਰਦਿਗਾਰ ਦਾ, ਜਿਹੜਾ ਹਰ ਵੇਲੇ ਤੇਰੇ ਕਾਰਜ ਸਵਾਰਦਾ। ਉਹਦੇ ਹੁਕਮ 'ਚ ਸਾਰੀ ਕੋਈ ਪਤਾ ਵੀ, ਉਹਦੀ ਮਰਜ਼ੀ ਬਿਨਾਂ ਨਹੀਂ ਹਿੱਲਦਾ। ਇਹ ਜੋ ਮਿਲਿਆ ਏ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਇਹ ਜੋ ਮਿਲਿਆ ਏ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ।
ਸੰਗਤ ਜਿੱਥੇ ਜਿੱਥੇ ਲਗਾਈਆਂ ਗਈਆਂ ਸਨ, ਕਿਰਪਾ ਕਰਕੇ ਉਹ ਆਪਣੇ ਆਪਣੀਆਂ ਡਿਊਟੀਆਂ ਸੰਭਾਲੋ। ਜਿਨ੍ਹਾਂ ਦੀਆਂ ਡਿਊਟੀਆਂ
ਹੈਗਾ ਨਿਰੰਕਾਰ ਪਰ ਹਾਜ਼ਰ ਹਜ਼ੂਰ ਹੈ। ਸਾਰਿਆਂ ਦੇ ਵਿੱਚ ਵੇਖ ਉਸ ਦਾ ਹੀ ਨੂਰ ਹੈ। ਹੈਗਾ ਨਿਰੰਕਾਰ ਪਰ ਹਾਜ਼ਰ ਹਜ਼ੂਰ ਹੈ। ਸਾਰਿਆਂ ਦੇ ਵਿੱਚ ਵੇਖ ਉਸ ਦਾ ਹੀ ਨੂਰ ਹੈ। ਮੁਖੋਂ ਆਖ ਲੈ ਵਾਹਿਗੁਰੂ ਤੂੰ ਬੰਦਿਆ, ਕਦੋਂ ਹੋ ਗਿਆ ਸ਼ਿਕਾਰ ਦਿਲ ਦਾ। ਇਹ ਜੋ ਮਿਲਿਆ ਏ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਇਹ ਜੋ ਮਿਲਿਆ ਏ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ।
ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ
ਤੇਰੀ ਰਾਸ।
ਮਾਤ ਪਿਤਾ ਹਮ ਬਾਰਕ ਤੇਰੇ,
ਤੁਮਰੀ ਕਿਰਪਾ ਮੈਂ ਸੂਖ ਘਨੇਰੇ।
ਕੋਈ ਨ ਜਾਣੈ ਤੁਮਰਾ ਅੰਤ, ਊਚੇ
ਤੇ ਊਚਾ ਭਗਵੰਤ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ
ਹੋਏ ਸੋ
ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ
ਤੇਰਾ ਵਾਹਿਗੁਰੂ।
ਕਹੋ ਨਾਨਕ ਸਭ ਤੇਰੀ ਵਡਿਆਈ,
ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਬੋਲਣਾ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੁ ਹੋਈ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ। ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨਉ ਨਿਧਿ ਆਵੈ ਧਾਇ। ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਣਾ ਜੀ ਸਹਾਇ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਹੀ ਪਾਤਸ਼ਾਹੀਆਂ ਦੀ ਜਾਗਦੀ ਜੋਤ, ਗੱਦੀ ਉੱਤੇ ਬਿਰਾਜਮਾਨ ਚਬਰ ਤਖਤ ਛਤਰ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ
ਵਾਹਿਗੁਰੂ।
ਗੁਰੂ ਸਾਹਿਬ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਸੁਣ ਕੇ ਅਣਡਿਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਤਾਂ ਨਾਰਿਆਂ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਸੰਭਾਲੀ, ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿੰਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਗੁਰਧਾਮਾਂ ਦਾ ਧਿਆਨ ਧਰ ਕੇ ਬੋਲਣਾ ਜੀ
ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਤਹਾਂ ਤਹਾਂ ਰਛੈ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ। ਬੋਲਣਾ ਜੀ ਆਪਣੇ ਸਿੱਖਾਂ ਨੂੰ ਸਤਿਗੁਰ ਜੀ ਬਖਸ਼ ਦਿਓ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਦਾ ਜੈ ਜੈਕਾਰ।
ਵਾਹਿਗੁਰੂ।
ਬੋਲਣਾ ਜੀ
ਵਾਹਿਗੁਰੂ।
ਆਪ ਜੀਆਂ ਦੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਦੇ ਰੱਖੇ ਆਪ ਅਕਾਲ ਪੁਰਖ ਵਾਹਿਗੁਰੂ ਜੀ, ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ, ਤਿੰਨਾਂ ਦੇ ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੇ ਓਟ ਸਤਿਗੁਰੂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਜੋਦੜੀ ਹੈ। ਗੁਰੂ ਪਾਤਸ਼ਾਹ ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਵਾਂ ਦੇ ਮਹਾਂਵਾਕ ਅਨੁਸਾਰ ਗੁਰੂ ਨਾਨਕ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਓਮੈਕਸ ਸਿਟੀ ਕਲੋਨੀ ਦੇ ਵਿੱਚ ਸੱਚੇ ਪਾਤਸ਼ਾਹ ਜੀ ਪਹਿਲਾ ਮਹਾਨ nagar kirtan ਆਪ ਜੀ ਦੀ ਕਿਰਪਾ ਦੇ ਸਦਕਾ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਸਾਜ ਕੇ ਨਿਵਾਜੇ ਹੋਏ ਪੰਜ ਪਿਆਰਿਆਂ ਦੀ ਅਗਵਾਈ ਵਿੱਚ, ਨਿਸ਼ਾਨਚੀ ਸਿੰਘਾਂ ਦੀ ਅਗਵਾਈ ਵਿੱਚ, ਆਪ ਜੀ ਦੇ ਛਤਰ ਛਾਇਆ ਦੇ ਹੇਠ ਸਰਬੱਤ ਹੀ ਸੰਗਤ ਰਲ ਮਿਲ ਕਰਕੇ ਪਹਿਲੇ nagar kirtan ਦੇ ਬਹੁਤ ਸੋਹਣੇ ਪ੍ਰਬੰਧ ਕੀਤੇ ਹਨ। ਸਤਿਗੁਰੂ ਜੀ, ਆਪ ਜੀ ਦੀਆਂ ਸੋਹਣੀਆਂ ਪਾਲਕੀਆਂ ਤਿਆਰ ਨੇ, ਕੀਰਤਨੀ ਜਥਾ ਤਿਆਰ ਹੈ। ਸਤਿਗੁਰ ਸੱਚੇ ਪਾਤਸ਼ਾਹ ਬੇਅੰਤ ਸੰਗਤਾਂ ਆਪੋ ਆਪਣੀਆਂ ਸੇਵਾਵਾਂ ਤੇ ਹਾਜ਼ਰ ਨੇ। ਆਪ ਜੀ ਕੇ ਪੰਜ ਪਿਆਰੇ ਸੱਚੇ ਪਾਤਸ਼ਾਹ ਸਜੇ ਹੋਏ ਨੇ। ਆਪ ਜੀ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਨੇ ਸੇਵਕਾਂ ਦੀਆਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੋਹਣੀਆਂ ਪਾਲਕੀਆਂ ਵਿੱਚ ਆਪ ਨਾਲ ਚੱਲੋ, ਨਾਲ ਚੱਲ ਕੇ ਆਪਣੇ ਪੰਜ ਪਿਆਰਿਆਂ ਦੇ ਕਲਾ ਵਰਤਾਉਣੀ, ਸਿਰ ਤੇ ਹੱਥ ਰੱਖ ਕੇ ਸਾਰੇ ਸੇਵਾਦਾਰਾਂ ਤੋਂ ਸੇਵਾ ਲੈ ਲੈਣੀ। ਇਸ ਕਲੋਨੀ ਦੇ ਸਾਰੇ ਸੇਵਾਦਾਰਾਂ ਨੂੰ, ਨਗਰ ਦੀ ਸੰਗਤ ਨੂੰ ਚੜ੍ਹਦੀ ਕਲਾ, ਸੇਵਾ ਸਿਮਰਨ, ਗੁਰਸਿੱਖੀ ਦੀਆਂ ਦਾਤਾਂ ਬਖਸ਼ਣੀਆਂ। ਮਹਾਰਾਜ ਆਪਣੇ ਕਾਰਜ ਨੇ ਆਪ ਕਰ ਕਰਾ ਲਿਓ, ਕਲਾ ਆਪਣੀ ਵਰਤਾਇਓ, ਆਗੇ ਬਖਸ਼ੋ, ਕਰੋ ਕਿਰਪਾ। ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਮਨਾਂ ਨੂੰ ਭਾਵੇ। ਸਤਿ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਾਨਕ ਪਿਆਰੇ ਨੇ, ਅੱਜ ਜੋਤ ਰੱਬੀ ਆਈ ਏ, ਅੱਜ ਜੋਤ ਰੱਬੀ ਆਈ ਏ, ਅੱਜ ਜੋਤ ਰੱਬੀ ਆਈ ਏ, ਅੱਜ ਜੋਤ ਰੱਬੀ ਆਈ ਏ।
ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਵਧਾਈ ਏ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਵਧਾਈ ਏ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਵਧਾਈ ਏ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਵਧਾਈ ਏ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ।
ਅੱਜ ਜੋਤ ਰੱਬੀ ਆਈ ਏ, ਅੱਜ ਜੋਤ ਰੱਬੀ ਆਈ ਏ, ਅੱਜ ਜੋਤ ਰੱਬੀ ਆਈ ਏ, ਅੱਜ ਜੋਤ ਰੱਬੀ ਆਈ ਏ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਵਧਾਈ ਏ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਵਧਾਈ ਏ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਵਧਾਈ ਏ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਵਧਾਈ ਏ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ। ਜਿੰਨਾ ਜਿੰਨਾ ਓਟ ਸਤਿਗੁਰੂ ਦੀ ਟਿਕਾਈ ਹੈ, ਜੱਗ ਵਿੱਚ ਮਿਲੀ ਉਹਨਾਂ ਤਾਈਂ ਵਡਿਆਈ ਹੈ। ਜਿੰਨਾ ਜਿੰਨਾ ਓਟ ਸਤਿਗੁਰੂ ਦੀ ਟਿਕਾਈ ਹੈ, ਜੱਗ ਵਿੱਚ ਮਿਲੀ ਉਹਨਾਂ ਤਾਈਂ ਵਡਿਆਈ ਹੈ। ਉਹਦੀ ਕਿਰਪਾ ਦ੍ਰਿਸ਼ਟੀ ਦੇ ਆਸਰੇ ਬੰਦਾ ਬਣ ਜਾਵੇ ਸਾਫ਼ ਦਿਲ ਦਾ। ਇਹ ਜੋ ਮਿਲਿਆ ਏ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਇਹ ਜੋ ਮਿਲਿਆ ਏ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ।
ਰੱਬ ਨੇ ਹਮੇਸ਼ਾ ਰਾਖੀ ਭਗਤਾਂ ਦੀ ਖੜੀ ਹੈ, ਆਖਦਾ ਭਗਤੀ ਗੱਲ ਕੋਲਾਂ ਦੇ ਖੜੀ ਹੈ। ਰੱਬ ਨੇ ਹਮੇਸ਼ਾ ਰਾਖੀ ਭਗਤਾਂ ਦੀ ਖੜੀ ਹੈ, ਆਖਦਾ ਭਗਤੀ ਗੱਲ ਕੋਲਾਂ ਦੇ ਖੜੀ ਹੈ। ਉਹਦੀ ਰਹਿਮਤ ਬਿਨਾਂ ਵਿੱਚ ਹਿਲਦੇ ਨਹੀਂ ਨਾਮ ਦਾ ਕਮਲ ਖਿਲਦਾ। ਇਹ ਜੋ ਮਿਲਿਆ ਏ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਇਹ ਜੋ ਮਿਲਿਆ ਏ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ।
ਹਰ ਕਾ ਨਾਮ ਧਿਆਏ ਸੁਣ, ਹਰ ਕਾ ਨਾਮ ਧਿਆਏ ਸੁਣ।
ਹਾਂਜੀ, ਬੇਨਤੀ ਹੈ ਕਿ ਆਪਾਂ nagar kirtan ਦੇ ਚੱਲਦਾ ਅੱਗੇ ਪਿੰਡ ਗੋਨਿਆਣੇ ਤੋਂ ਸੰਗਤ ਆਈ, ਉਹ ਨਾਲ ਨਾਲ ਸਾਰੇ ਆਪਾਂ ਕੀਰਤਨ।
ਸਭਨਾਂ ਨੂੰ ਕਰ ਦਾਨ, ਸਭਨਾਂ ਨੂੰ ਕਰ ਦਾਨ। ਉਸਤਤ ਕਰੇ ਜਹਾਨ, ਉਸਤਤ ਕਰੇ ਜਹਾਨ,
ਉਸਤਤ ਕਰੇ ਜਹਾਨ, ਉਸਤਤ ਕਰੇ ਜਹਾਨ।
ਜਨਮ ਕਰਮ ਮਲ ਉਤਰੇ, ਜਨਮ ਕਰਮ ਮਲ ਉਤਰੇ,
ਜਨਮ ਕਰਮ ਮਲ ਉਤਰੇ, ਜਨਮ ਕਰਮ ਮਲ ਉਤਰੇ,
ਜਨਮ ਕਰਮ ਮਲ ਉਤਰੇ, ਜਨਮ ਕਰਮ ਮਲ ਉਤਰੇ,
ਜਨਮ ਕਰਮ ਮਲ ਉਤਰੇ, ਜਨਮ ਕਰਮ ਉਤਰੇ।
ਬਿਨਸੇ ਲੋਭ ਸੁਆਨ, ਬਿਨਸੇ ਲੋਭ ਸੁਆਨ।
ਬਿਨਸੇ ਲੋਭ ਸੁਆਨ, ਬਿਨਸੇ ਲੋਭ ਸੁਆਨ।
ਉਸਤਤ ਕਰੇ ਜਹਾਨ, ਉਸਤਤ ਕਰੇ ਜਹਾਨ।
ਉਸਤਤ ਕਰੇ ਜਹਾਨ, ਉਸਤਤ ਕਰੇ ਜਹਾਨ।
ਸੱਚੇ ਮਾਰਗ ਚਲਦਿਆਂ, ਸੱਚੇ ਮਾਰਗ ਚਲਦਿਆਂ।
ਸੱਚੇ ਮਾਰਗ ਚਲਦਿਆਂ, ਸੱਚੇ।
ਵਾਹਿਗੁਰੂ ਜੀ ਸਤਿਨਾਮ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਸਤਿਨਾਮ। ਵਾਹਿਗੁਰੂ ਜੀ ਸਤਿਨਾਮ, ਵਾਹਿਗੁਰੂ, ਵਾਹਿਗੁਰੂ।
ਭਲਾ ਸਰਬੱਤ ਵਾਲਾ ਸੱਚੇ ਮਨ ਲੋੜ ਤੂੰ, ਨਾਮ ਵਾਲਾ ਧਨ ਜਿੰਨਾ ਜੋੜ ਸਕੇ ਜੋੜ ਤੂੰ। ਭਲਾ ਸਰਬੱਤ ਵਾਲਾ ਸੱਚੇ ਮਨ ਲੋੜ ਤੂੰ, ਨਾਮ ਵਾਲਾ ਧਨ ਜਿੰਨਾ ਜੋੜ ਸਕੇ ਜੋੜ ਤੂੰ। ਸਦਾ ਹੋਵਣਾ ਸਹਾਈ ਤੇਰਾ ਜਾਵਣੇ, ਜਦ ਲੇਖਾ ਹੋਣਾ ਤਿਲ ਤਿਲ ਦਾ। ਇਹ ਜੋ ਮਿਲਿਆ ਏ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਇਹ ਜੋ ਮਿਲਿਆ ਏ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਕਰ ਸ਼ੁਕਰਾਨਾ ਉਸ ਪਰਵਰਦਿਗਾਰ ਦਾ, ਜਿਹੜਾ ਹਰ ਵੇਲੇ ਤੇਰੇ ਕਾਰਜ ਸਵਾਰਦਾ। ਕਰ ਸ਼ੁਕਰਾਨਾ ਉਸ ਪਰਵਰਦਿਗਾਰ ਦਾ, ਜਿਹੜਾ ਹਰ ਵੇਲੇ ਤੇਰੇ ਕਾਰਜ ਸਵਾਰਦਾ। ਉਹਦੇ ਹੁਕਮ 'ਚ ਸਾਰੇ ਕੋਈ ਪਤਾ ਵੀ, ਉਹਦੀ ਮਰਜ਼ੀ ਬਿਨਾਂ ਨਹੀਂ ਹਿੱਲਦਾ। ਇਹ ਜੋ ਮਿਲਿਆ ਏ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਇਹ ਜੋ ਮਿਲਿਆ ਏ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ।